ਇੱਕ ਪੇਡ ਮਾਂ ਦੇ ਨਾਂ ਤੇ ਖੇਤੀਬਾੜੀ ਵਿਕਾਸ ਬੈਂਕ ਗੁਰਾਇਆ ਦੇ ਮੈਨੇਜਰ ਮਨਿੰਦਰ ਕੁਮਾਰ, ਜਸਵਿੰਦਰ ਸਿੰਘ ਫੀਲਡ ਅਫਸਰ, ਗੌਰਵ ਸ਼ਰਮਾ ਕਲਰਕ ਵੱਲੋਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਬੂਟੇ ਲਗਾਏ ਗਏ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ ਜੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਇੱਕ ਪੇਡ ਮਾਂ ਦੇ ਨਾਂ ਤੇ ਮੁਹਿੰਮ ਤਹਿਤ ਸਕੂਲ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਵਿਦਿਆਰਥੀਆਂ ਵੱਲੋਂ ਲਗਵਾਏ ਗਏ। ਉਹਨਾਂ ਕਿਹਾ, ਸਾਨੂੰ ਸਾਰਿਆਂ ਨੂੰ ਰੁੱਖ ਜ਼ਰੂਰ ਲਗਵਾਉਣੇ ਚਾਹੀਦੇ ਹਨ। ਰੁੱਖ ਸਾਨੂੰ ਬਹੁਤ ਫਾਇਦੇ ਦਿੰਦੇ ਹਨ। ਵੱਧ ਰਹੀ ਗਰਮੀ ਤੋਂ ਰਾਹਤ ਪਾਉਣ ਲਈ ਇੱਕੋ ਤਰੀਕਾ ਹੈ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਅਧਿਆਪਕ ਨਿਰਪਾਲ ਸਿੰਘ ਅਤੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਤੇ ਖੇਤੀਬਾੜੀ ਵਿਕਾਸ ਬੈਂਕ ਗੁਰਾਇਆ ਨਾਲ ਮਿਲ ਕੇ ਅੱਜ ਮਿਸ਼ਨ ਲਾਈਫ ਤਹਿਤ ਜਿਹੜਾ ਹੈ ਇੱਕ ਪੇੜ ਮਾਂ ਦੇ ਨਾਂ ਜਿਹੜਾ ਹੈ, ਉਸ ਮਿਸ਼ਨ ਨਾਲ ਜਿਹੜੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਅੱਜ ਬੂਟੇ ਜਿਹੜੇ ਆ ਉਹ ਫੁੱਲਦਾਰ ਤੇ ਛਾਂਦਾਰ ਇਸ ਦੇ ਵਿੱਚ ਲਾਏ ਗਏ ਨੇ। ਇਹ ਬੂਟੇ ਜਿਹੜੇ ਬੱਚਿਆਂ ਨੂੰ ਅਸੀਂ ਅਸਾਈਨ ਕਰ ਦਿੱਤੇ ਆ ਕਿ ਉਹ ਇਹਨਾਂ ਦੀ ਦੇਖ ਰੇਖ ਕਰਨ। ਜਿਹੜੇ ਬੂ- ਜਿਹੜੇ ਬੂਟੇ ਆ ਜਾਂ ਪੇੜ ਨੇ, ਇਹਨਾਂ ਦਾ ਸਾਨੂੰ ਬਹੁਤ ਹੀ ਫਾਇਦਾ। ਇਹ ਸਾਡੀ ਹਵਾ ਨੂੰ ਸਾਫ਼ ਰੱਖਦੇ ਆ, ਸਾਡੇ ਮੀਂਹ ਲਿਆਉਣ 'ਚ ਕੰਮ ਆਉਂਦੇ ਆ, ਪਾਣੀ ਦੀ ਲੈਵਲ ਨੂੰ ਵੀ ਠੀਕ ਰੱਖਦੇ ਆ, ਤੋ ਇਹਨਾਂ ਦਾ ਬਹੁਤ ਫਾਇਦਾ। ਤੋ ਇਹ ਜਿਹੜਾ ਬੂਟੇ ਆ, ਅੱਜ ਇਹ ਖੇਤੀਬਾੜੀ ਵਿਕਾਸ ਬੈਂਕ ਨੇ, ਉਹਨਾਂ ਦੇ ਮੈਨੇਜਰ ਸਾਹਿਬ ਨੇ ਸਾਨੂੰ ਇਹ ਪ੍ਰੋਵਾਈਡ ਕੀਤੇ ਸੀਗੇ ਤੇ ਉਹਨਾਂ ਨਾਲ ਰਲ ਕੇ ਅਸੀਂ ਇਹ ਕੰਮ ਕੀਤਾ ਹੈ। ਅਸੀਂ ਬੈਂਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰਾਇਆ ਖੇਤੀਬਾੜੀ ਵਿਕਾਸ ਬੈਂਕ ਵੱਲੋਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਹਲਾ ਵਿਖੇ ਅ, ਇੱਕ ਪੇੜ ਮਾਂ ਕੇ ਨਾਮ ਮਿਸ਼ਨ ਦੇ ਤਹਿਤ ਦਰਖਤ ਜਿਹੜੇ ਲਗਵਾਏ ਗਏ ਹੈਗੇ ਆ ਔਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਇੰਟਰਨੈਸ਼ਨਲ ਕੋਆਪਰੇਟਿਵ ਈਅਰ ਜਿਹੜੀ ਆ ਬੈਂਕ ਜਿਹੜੀ ਉਹ ਮਨਾ ਰਹੀ ਹੈ ਵੀਹ ਸੌ ਪੱਚੀ ਦੇ ਵਿੱਚ, ਉਸ ਮਿਸ਼ਨ ਦੇ ਤਹਿਤ ਜਿਹੜੇ ਪੇੜ ਅੱਜ ਇੱਥੇ ਵਾਤਾਵਰਣ ਦੇ ਤੇ ਲਗਵਾਏ ਗਏ।